ਲੇ ਆ ਜੀ ਕਿ ਕੈਂਡੀਡੇਟ ਬਹੁਤ ਆ ਖੜੇ ਪੇਸ਼ ਸਿਰਫ ਹੰਸ ਰਾਜ ਹੰਸ ਦੇ ਪਏ ਹੋਇਆ ਗਰੀਬ ਦੇ ਮੈਂ ਜਿੱਥੇ ਜਾਣਾ ਉੱਥੇ ਬਹੁਤ ਜ਼ਿਆਦਾ ਮੇਰ ਨਾਲ ਸਖਤੀ ਨਾਲ ਜਾਤੀ ਹਮਲੇ ਹੋ ਰਹਾ ਕੋਈ ਕੁਐਸਚਨ ਆਨਸਰ ਕਹਿੰਦੀ ਸੀ ਮੈਂ ਦੋ ਵਾਰੀ ਖੁਦ ਚੱਲ ਕੇ ਰਿਸਕ ਲੈ ਕੇ ਗਿਆ ਜਦੋਂ ਮੈਂ ਅਜੇ ਸ਼ੁਰੂ ਹੀ ਕਰਦਾ 35 40 ਬੰਦੇ ਸ਼ੁਰੂ ਹੋ ਜਾਂਦੇ ਆ ਮੇਰੀ ਆਵਾਜ਼ ਦਬ ਲਈ ਜਾਂਦੀ ਆ ਨਾ ਬੰਦਿਆਂ ਵਾਂਗੂ ਅੱਛੀ ਤਰ੍ਹਾਂ ਸਵਾਲ ਕਰਨ ਦਿੱਤਾ ਜਾਂਦਾ ਨਾ ਦੋ ਵਾ ਤਿੰਨ ਵਾਰੀ ਮੈਂ ਉਹਨਾਂ ਨੂੰ ਮਿਲ ਵੀ ਲਿਆ ਅੱਜ ਜਿਹਨੇ ਰੁਕਾਵਟਾਂ ਪਾਈਆਂ ਜੀ ਮੈਂ ਪਿੰਡਾਂ 'ਚ ਜਾਣਾ ਚਾਹੁੰਨਾ ਮੈਂ ਘਰ ਘਰ ਜਾਣਾ ਚਾਹੁੰਨਾ ਇੱਕ ਇੱਕ ਵਿਹੜੇ 'ਚ ਜਾਣਾ ਚਾਹੁੰਨਾ ਕਿਸਾਨਾਂ ਦੇ ਵੀ ਮਜ਼ਦੂਰਾਂ ਦੇ ਵੀ ਇੰਡਸਟਰੀ ਲਿਸਟਾਂ ਦੇ ਵੀ ਪਿੰਡਾਂ 'ਚ ਖਾਸ ਤੌਰ ਤੇ ਮੈਨੂੰ ਵੜਨ ਨਹੀਂ ਜੋ ਦਿੱਤਾ ਜਾਂਦਾ ਲੇਕਿਨ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਹਰ ਪਿੰਡ ਵਿੱਚ ਜਾਣਾ ਇਹ ਜ਼ਿੰਮੇਵਾਰੀ ਹੈ ਪੁਲਿਸ ਤੇ ਪ੍ਰਸ਼ਾਸਨ ਦੀ ਜੇ ਪੁਲਿਸ ਪ੍ਰਸ਼ਾਸਨ ਸਾਨੂੰ ਸਾਥ ਦਿੰਦੀ ਆ ਅੱਜ ਉਹਨਾਂ ਦਾ ਬੜੇ ਥੈਂਕਫੁਲ ਆ ਐਸਐਸਪੀ ਫਰੀਦ ਕੋ ਜੀ ਜੀ ਇਹਨਾਂ ਦੀ ਗੱਲ ਹੋਈ ਅ ਕਕਰ ਸਾਹਿਬ ਬੈਠੇ ਇਹਨਾਂ ਦੀ ਗੱਲ ਹੋਈ ਉਹਨਾਂ ਦੀ ਮਿਹਰਬਾਨੀ ਹੈ ਉਹਨਾਂ ਨੇ ਸਾਨੂੰ ਪਿੰਡ ਚ ਐਂਟਰ ਹੋਣ ਦਿੱਤਾ ਤੇ ਸਾਡੀ ਖੁਆਸ਼ੀ ਹੈ ਅਸੀਂ ਸਾਰੇ ਪਿੰਡਾਂ ਦੀ ਸੰਗਤਾਂ ਦੇ ਦਰਸ਼ਨ ਕਰੀਏ ਦੇਖੋ ਐਮਪੀ ਬੜੇ ਪਹਿਲਾਂ ਵੀ ਬੜੇ ਹੁਣ ਵੀ ਬਣ ਜਾਏਗਾ ਜਿਹਦੀ ਕਿਸਮਤ ਚ ਹੋਇਆ ਉਹਨੂੰ ਜਿੱਤ ਮਿਲ ਜਾਣੀ ਹੈ ਜੇ ਕਿਸਮਤ ਚ ਨਾ ਹੋਇਆ ਨਹੀਂ ਮਿਲਦੀ ਆਪਾਂ ਦੋ ਤਿੰਨ ਬਰਾਦਰੀਆਂ ਭਰਾਵਾਂ ਪੈਣਾ ਚ ਧਰਮਾਂ ਦੇ ਆਪਾਂ ਪਾੜਾ ਨਾ ਪਾਜੀ ਇਹ 9 ਮਾਸ ਦਾ ਰਿਸ਼ਤਾ ਹੈ ਕਿਸਾਨ ਤੇ ਮਜ਼ਦੂਰ ਦਾ ਆਪਾਂ ਪਾੜਾ ਨਹੀਂ ਪਾਣਾ ਇਸ ਕਰਕੇ ਮੇਰੀ ਪਿੰਡਾਂ ਵਾਲਿਆਂ ਨੂੰ ਵੀ ਇਹ ਬੇਨਤੀ ਕਿ ਜਿੰਨਾ ਮਰਜੀ ਉਹ ਕੱਬਾ ਬੋਲਣ ਦੇਖੋ ਨਾ ਮੈਂ ਵੀ ਬਰਦਾਸ਼ਤ ਕਰਦਾ ਹਾਂ ਤੁਸੀਂ ਵੀ ਬਰਦਾਸ਼ਤ ਕਰੋ ਲੇਕਿਨ ਪਿੰਡਾਂ ਦਾ ਕੋਈ ਵੀ ਪ੍ਰੋਗਰਾਮ ਕੈਨਸਲ ਨਹੀਂ ਅੱਜ ਤੋਂ ਬਾਅਦ ਏ ਮੈਨੂੰ ਮੈਂ ਆਪਣੇ ਆਪ ਨਾਲ ਵਾਦਾ ਕਰਦਾ ਕਿ ਮੈਂ ਹਰ ਪਿੰਡ ਚ ਜਾਊਗਾ ਕੈਂਸਲ ਨਹੀਂ ਹੋਣ ਦਿੰਦੇ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆਪਾਂ ਵੇਖਿਆ ਤਾਂ ਬੜੀ ਤੁਹਾਡੇ ਬਾਰੇ ਭਦੀ ਸ਼ਬਦਾਂ ਦੀ ਵਰਤੀ ਜਾਂਦੀ ਆ ਉਹ ਤਾਂ ਮਿੱਦੂ ਕੱਲੇ ਨੂੰ ਹੀ ਮੇਰੇ ਕੱਲੇ ਬਾਰੇ ਭਦੀ ਸ਼ਬਦਾਂ ਵਾਲੀ ਮੈਂ ਤੁਹਾਨੂੰ ਦੱਸਿਆ ਨਾ ਗਰੀਬ ਨੂੰ ਤਾਂ ਦਬਾ ਕੇ ਹੀ ਰੱਖਣਾ ਚਾਹੁੰਦਾ ਹਰ ਜ਼ਮਾਨੇ ਬੰਦਾ ਕਹਿੰਦਾ ਬਸ ਸਾਡਾ ਵਸ ਨਹੀਂ ਜੋ ਚੱਲਦਾ ਬਸ ਸਾਡਾ ਵਸ ਨਹੀਂ ਉਹ ਚੱਲਦਾ ਕੀ ਇਹ ਅਸਾਂ ਦਾ ਜੀਣਾ ਲਿਸੇ ਲਿੱッセ ਦਾ ਕੀ ਜ਼ੋਰ ਮੁਹੰਮਦ ਦਾ ਹੱਸ ਜਾਣਾ ਜਾਂ ਰੋਣਾ ਨੱਸ ਜਾਣਾ ਜਾਂ ਰੋਣਾ ਸ਼ੇਰ ਹੀ ਭੁੱਲਣੇ ਸ਼ੁਰੂ ਹੋਗਾ ਬਸ ਸਾਡਾ ਵਸ ਨਹੀਂ ਚੱਲਦਾ ਕਿ ਇਹ ਅਸਾਂ ਦਾ ਹੋਣਾ ਲਿੱッセ ਦਾ ਕੀ ਜ਼ੋਰ ਮੁਹੰਮਦ ਦਾ ਹੱਸ ਜਾਣਾ ਜਾਂ ਰੋਣਾ ਜਾਂ ਮੈਂ ਰੋ ਸਕਦਾ ਨੱਸਣ ਵਾਲਾ ਤਾਂ ਮੈਂ ਨਹੀਂ ਦਾ ਮੈਂ ਉਹਨਾਂ ਦੀ ਆਲ ਔਲਾਦ ਹੈ ਬਾਬੇ ਜੀਵਨ ਸਿੰਘ ਜਿਨ੍ਹਾਂ ਨੇ ਰੋਨਦ ਮੈਂ ਵੈਸੇ ਵੀ ਮਰ ਆਸ਼ਕਾ ਦਾ ਗਹਿਣਾ ਹੁੰਦਾ ਅੱਖਾਂ ਚੋਂ ਅंसू ਅੱਧੀ ਰਾਤ ਜਾਂ ਲੋਕ ਆਰਾਮ ਕਰਦੇ ਆਸ਼ਿਕ ਉੱਠ ਕੇ ਕਾਰ ਕਮਾਮ ਦੇ ਜੀ ਖੂਏ ਨੈਣਾ ਦੇ ਗੇੜ ਇਸ਼ਨਾਨ ਕਰਦੇ ਰੂਹਾਂ ਸੱਚੀਆਂ ਦੇ ਦਰਸ਼ਨ ਪਾਉਂਦੇ ਕਬਰੌਣ ਵਾਲਾ ਹੰਨੀ ਮੈਂ ਖੌਫ ਵਾਲਾ ਹੰਨੀ ਪੰਜਾਬ ਚ ਬੜੀਆਂ ਔਲੀਆਂ ਆਈਆਂ ਮੈਂ ਪੰਜਾਬ ਚ ਹੀ ਰਹਾ ਹੁਣ ਵੀ ਇੱਥੇ ਪਿੰਡਾਂ ਚ ਹੀ ਰਹਿਣਾ ਜੋ ਹਰ ਪਿੰਡ ਵਿੱਚ ਪ੍ਰੋਗਰਾਮ ਕਰਨਾ ਹੱਥ ਜੋੜ ਕੇ ਕਰਨਾ ਕਿਸਾਨ ਜੱਥੇਬੰਦੀਆਂ ਦੇ ਸਿਰ ਤੇ ਮੈਂ ਸਿਰ ਰੱਖ ਕੇ ਬੇਨਤੀ ਕਰਦਾ ਕਿ ਮੈਨੂੰ ਮੈਨੂੰ ਇਕੱਲੇ ਨੂੰ ਹੀ ਰੋਕ ਰਹੇ ਤੁਸੀਂ ਮੈਨੂੰ ਕੱਲੇ ਨੂੰ ਹੀ ਗਾਲਾਂ ਕੱਢ ਰਿਹਾ ਮੈਨੂੰ ਕੱਲੇ ਨੂੰ ਹੀ ਟਾਰਗੇਟ ਤੁਸੀਂ ਬਣਾਇਆ ਐਨੇ ਪੰਜਾਬ ਵਿੱਚ ਕੈਂਡੀਡੇਟ ਖੜੇ ਆ ਇੱਕ ਮੰਤਰੀ ਜੀ ਨੂੰ ਕੱਲ ਸਵਾਲ ਕਰ ਰਿਹਾ ਸੀ ਉਹਨਾਂ ਨੂੰ ਮੰਤਰੀ ਸਾਹਿਬ ਮੰਤਰੀ ਸਾਹਿਬ ਇਦਾਂ ਕਰ ਰਹੇ ਸੀ ਸਾਰੇ ਉਦੋਂ ਤੁਸੀਂ ਕਿੱਥੇ ਜਾਂਦੇ ਆ ਮੰਤਰੀ ਸਾਹਿਬ ਨੂੰ ਮੈਂ ਕੱਲ ਜਾਣਗੇ ਟੀਵੀ ਲਾਇਆ ਮੈਂ ਕਿਹਾ ਇਹ ਦੇਖਿਏ ਐਸ ਬੰਦੇ ਨਾਲ ਕੀ ਹੋਜੀ ਡੀਲ ਕਰਦੇ ਉਹਨੂੰ ਮੰਤਰੀ ਸਾਹਿਬ ਕਹਿ ਰਹੇ ਸੀ ਮੈਨੂੰ ਗਰੀਬ ਨੂੰ ਹਰ ਬੰਦੇ ਦੁਆਰੇ ਖਾਸ ਤੌਰ ਤੇ ਜਿਹੜੇ ਇਸ ਗਿਰਤੀ ਦੇ ਬੰਦੇ ਆ ਅੱਪੇ ਅੱਪੇ ਗੋਂਦੇ ਮੰਗਦਾ ਰਹੀਓ ਸੂਰਜ ਆ ਕਮੀਆਂ ਦੇ ਵੇੜੇ ਜੇ ਹੁਣ ਮਗਣ ਲੱਗਾ ਤਾਂ ਮਗਣ ਦਿਓ ਜਾਂ ਗੋਂਦੇ ਹੀ ਆ ਇਕੱਲੇ ਹਾਂਜੀ ਅੱਜ